ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ BS Harry, ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਚੈਨਲ ਤੇ ਅਸੀਂ ਖੜੇ ਪੰਜਾਬ ਪ੍ਰਵੇਸ਼ ਦੁਆਰ ਸ਼ੰਭੂ ਬਾਰਡਰ ਦੇ ਉੱਪਰ। ਤੁਹਾਨੂੰ ਦੱਸ ਦਈਏ ਕਿ ਪਿਛਲੇ ਤਕਰੀਬਨ 100 ਦਿਨਾਂ ਤੋਂ ਜਿਹੜਾ ਹੈਗਾ ਇੱਥੇ ਜੋ ਹੈ ਕਿਸਾਨਾਂ ਵੱਲੋਂ ਧਰਨਾ ਜੋ ਲਗਾਤਾਰ ਲਗਾਇਆ ਗਿਆ ਸੀ। ਇਸ ਦੌਰਾਨ, ਧਰਨੇ ਦੌਰਾਨ ਦੱਸ ਦਈਏ ਕਿ ਬਹੁਤ ਸਾਰੇ ਕਿਸਾਨਾਂ ਨੂੰ ਸੱਟਾਂ ਲੱਗੀਆਂ, ਬਹੁਤ ਸਾਰੇ ਕਿਸਾਨਾਂ ਦੀ ਜਾਨਾਂ ਵੀ ਗਈਆਂ। ਸਰਕਾਰ ਵੱਲੋਂ ਜੋ ਹੈ MSP ਦੇ ਰਿਗਾਰਡਿੰਗ ਜੋ ਹੈ ਅੰਦੋਲਨ ਜੋ ਹੈ ਲਗਾਤਾਰ ਚਲਾਇਆ ਜਾ ਰਿਹਾ ਸੀਗਾ। ਇਸ ਨੂੰ ਅੱਜ 100 ਦਿਨ ਪੂਰਾ ਹੋਣ ਦੇ ਕਿਸਾਨਾਂ ਦੇ ਵੱਲੋਂ ਲਗਾਤਾਰ ਜੋ ਹੈ ਅੱਜ ਬਹੁਤ ਹੀ ਵੱਡਾ ਇਕੱਠ ਜੋ ਹੈ ਦੇਖਣ ਨੂੰ ਮਿਲਿਆ। ਇਸ ਦੌਰਾਨ ਦੱਸ ਦਈਏ ਕਿ ਪੰਜਾਬ, ਹਰਿਆਣਾ, ਹਿਮਾਚਲ, ਕੇਰਲਾ, ਬਹੁਤ ਸਾਰੀ ਸਟੇਟਾਂ ਤੋਂ ਜੋ ਹੈ ਕਿ ਇੱਥੇ ਕਿਸਾਨ ਇਕੱਠੇ ਹੋਏ ਤੇ ਕਿਸਾਨਾਂ ਨੇ ਬਹੁਤ ਸਾਰੇ ਜੋ ਇੱਥੇ ਆਣ ਕੇ ਆਪਸ ਦੇ ਵਿੱਚ ਜਿਹੜੀ ਕਿ ਵਾਰਤਾਲਾਪ ਜਿਹੜੀ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਜੋ ਹੈ 23 ਤਾਰੀਖ ਨੂੰ ਸ਼੍ਰੀ ਨਰਿੰਦਰ ਮੋਦੀ ਜੀ ਜੋ ਕਿ ਪਟਿਆਲਾ ਆ ਰਹੇ ਆ, ਕਿ ਕਿਸਾਨਾਂ ਵੱਲੋਂ ਇਹ ਇਕੱਠ ਕੀਤਾ ਗਿਆ ਕਿ ਅਸੀਂ ਸਾਰੇ ਕਿਸਾਨ ਜੋ ਹੈ ਇਕੱਠੇ ਹੋ ਕੇ ਸ਼੍ਰੀ ਨਰਿੰਦਰ ਮੋਦੀ ਜੀ ਤੋਂ ਸਵਾਲ ਜਵਾਬ ਜਿਹੜੇ ਕਿ ਕਰਨੇ ਆ। ਤੇ ਬਾਕੀ ਹੋਰ ਇਸ ਦੇ ਰਿਗਾਰਡਿੰਗ ਜੋ ਹੈ ਕਿਸਾਨ ਆਗੂ ਜੋ ਹੈ ਪੰਧੇਰ ਸਾਹਿਬ ਜੀ ਹੈ ਜੋ ਉਹਨਾਂ ਵੱਲੋਂ ਕੀ ਕਿਹਾ ਗਿਆ ਤੇ ਹੋਰ ਕਿਸਾਨਾਂ ਆਗੂਆਂ ਵੱਲੋਂ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕੀ ਕਹਿਣਾ ਚਾਹੁੰਦੇ ਆ। Thank you.
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਕਿਸਾਨੀ ਅੰਦੋਲਨ ਨੂੰ 100 ਦਿਨ ਹੋ ਗਿਆ ਤੇ ਕੀ ਲੱਗਦਾ ਅੱਗੇ ਵੀ ਚੱਲਦਾ ਰਹੇਗਾ, ਕਿਵੇਂ ਕਰ ਰਹੇ ਹੋ?
ਇਹ ਵੀ ਜਿਹੜਾ ਸਾਡਾ ਕਿਸਾਨੀ ਅੰਦੋਲਨ ਹੈ, ਜਿਹੜਾ ਫਰਵਰੀ 11 ਤੋਂ ਸ਼ੁਰੂ ਹੋਇਆ ਸੀ ਜੀ, ਅੱਜ 22 ਤਰੀਕ ਨੂੰ ਪੂਰਾ 100 ਦਿਨ ਇਹਨੂੰ ਮੁਕੰਮਲ ਹੋ ਗਿਆ ਜੀ। ਉਹਦੇ ਸਬੰਧ ਦੇ ਵਿੱਚ ਅਸੀਂ ਸਾਰੇ ਪੰਜਾਬ 'ਚੋਂ ਸਾਡੇ ਜਿਹੜਾ ਦੋ ਫੋਰਮਾਂ ਦਾ ਇੱਥੇ ਮੋਰਚਾ ਸ਼ੰਭੂ ਬਾਰਡਰ ਲੱਗਾ ਵਾ ਤੇ ਅੱਜ ਅਸੀਂ ਸਭ ਮਤਲਬ ਪਿੰਡਾਂ 'ਚੋਂ ਜਿੰਨੇ ਵੀ ਸਾਡੇ ਆ ਕਮੇਟੀਆਂ ਸੀ, ਸਾਰਿਆਂ ਨੂੰ ਅੱਜ ਅਸੀਂ ਇੱਥੇ ਸੱਦਾ ਦਿੱਤਾ ਸੀ ਤੇ ਸਾਨੂੰ ਬੜਾ ਵਧੀਆ ਇਹਦਾ ਭਰਵਾਂ ਹੁੰਗਾਰਾ ਮਿਲਿਆ ਵਾ। ਤੇ ਇਹ ਜਿਹੜਾ ਸੰਘਰਸ਼ ਆ ਸਾਡਾ, ਜਿੰਨਾ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਉਹ ਸਰਕਾਰ ਕਰੂਗੀ, ਓਨਾ ਤੱਕ ਇਹ ਜਾਰੀ ਰਹੂਗਾ, ਚਾਹੇ ਇਸ ਨੂੰ 100 ਦਿਨ ਲੱਗ ਜੇ ਤੇ ਚਾਹੇ ਸਾਨੂੰ ਇਹਦੇ 365 ਦਿਨ ਲੱਗ ਜਾਣ। ਅਸੀਂ ਇਸੇ ਤਰ੍ਹਾਂ ਸੰਘਰਸ਼ ਆਪਣਾ ਜਾਰੀ ਰਹੂਗਾ। ਤੇ ਜੋ ਵੀ ਸਾਡੇ ਲੀਡਰ ਵੱਡੇ ਜੋ ਪੰਧੇਰ ਸਾਹਿਬ ਆ ਜਾਂ ਸਾਡੇ ਮਤਲਬ ਦੂਜੇ ਮੇਨ ਲੀਡਰ ਆ, ਉਹ ਸਾਡੇ ਜੋ ਵੀ ਕਾਲ ਦੇਣਗੇ, ਅਸੀਂ ਉਹਦੇ ਆਧਾਰ ਦੇ ਉੱਤੇ ਨਾਲ ਨਾਲ ਅਸੀਂ ਕੁਝ ਨਾ ਕੁਝ ਐਕਸ਼ਨ ਜਿਹੜਾ ਉਹ ਕਰਦੇ ਰਵਾਂਗੇ ਜੀ। ਹਾਂਜੀ।
ਕਰ ਦਾਂਗੇ, ਦੂਜੀ ਗੱਲ ਕਰ ਦਾਂਗੇ, ਤੀਜੀ ਗੱਲ ਕਰ ਦਾਂਗੇ, ਚੌਥੀ ਗੱਲ ਕਰ ਦਾਂਗੇ, ਪੰਜਵੀਂ ਕਰ ਦਾਂਗੇ। ਉਹ ਕਹਾ ਵੀ ਠੀਕ ਆ, ਅਸੀਂ ਆ ਗਏ ਆ, ਅਸੀਂ ਆ ਗਏ ਆ, ਆ ਜਾਓ, ਜੋ ਕੁਝ ਕਰਨਾ ਕਰ ਲਓ। ਉਹ ਪੰਜਾਬੀਆਂ ਦੀ ਨੀਤੀ ਨੂੰ ਜਾਣਦੇ, ਭੜਕਾਉਣਾ ਚਾਹੁੰਦੇ ਆ। ਅਸੀਂ ਭੜਕਣਾ ਨਹੀਂ ਹੈਗਾ। ਅਗਲੀ ਗੱਲ, 2 ਜੂਨ ਨੂੰ ਇਸੇ ਤਰੀਕੇ ਨਾਲ ਆਪਾਂ ਟਰੈਕਟਰ ਟਰਾਲੀਆਂ ਲੈ ਕੇ ਮੋਰਚੇ ਵਿੱਚ ਪਹੁੰਚਣਾ, ਜਿਵੇਂ 13 ਫਰਵਰੀ ਨੂੰ ਆਏ ਸੀ। ਔਰ ਇਹ ਵੀ ਸਰਕਾਰ ਦੇ ਜਿਹੜੇ ਆ, ਜਿਹੜੇ ਜੋ ਕੁਝ ਉਹ ਬੋਲ ਰਹੀ ਸਾਡੇ ਬਾਰੇ, ਇਹ ਵੀ ਉਹਦਾ ਜਿਹੜਾ ਭੁਲੇਖਾ ਦੂਰ ਕਰ ਦੇਣਾ। ਜਿਵੇਂ 13 ਫਰਵਰੀ ਨੂੰ ਕਿਲੋਮੀਟਰ ਲੰਮੀਆਂ ਲਾਈਨਾਂ ਬਾਰਡਰਾਂ ਵੱਲ ਨੂੰ ਆਈਆਂ ਸੀ, ਐਵੇਂ 2 ਜੂਨ ਨੂੰ ਟਰੈਕਟਰ ਟਰਾਲੀਆਂ ਲੈ ਕੇ ਇਸੇ ਤਰ੍ਹਾਂ ਸਾਰੇ ਬਾਰਡਰਾਂ ਤੇ ਅਸੀਂ ਆਉਣਾ ਹੈਗਾ ਵਾ। ਜਿੱਥੋਂ ਤੱਕ ਕੱਲ੍ਹ ਦਾ ਸਵਾਲ ਆ, ਜੋ ਦੋ ਫੋਰਮਾਂ ਦੀ ਪਾਲਿਸੀ ਆ, ਅਸੀਂ ਵੱਡੇ ਜਥੇ ਬਣਾ ਕੇ ਮੋਦੀ ਦੀ ਰੈਲੀ ਵੱਲ ਨੂੰ ਵਧਾਂਗੇ।
ਔਰ ਚਾਹੀਦਾ ਤਾਂ ਹੈ ਵੀ ਪ੍ਰਧਾਨ ਮੰਤਰੀ ਸਾਡੇ ਸਵਾਲਾਂ ਦੇ ਜਵਾਬ ਦੇਵੇ। ਉਹਨੂੰ ਸਵਾਲ ਕਰਨ ਵਾਸਤੇ ਜਾਵਾਂਗੇ ਵੀ ਆਹ ਜੋ ਕੁਝ ਵੀ ਹੋਇਆ ਸਾਡੇ ਨਾਲ, ਇਹ ਤੁਹਾਨੂੰ ਪਤਾ ਕੀ ਹੋਇਆ, ਵੀ ਇਹਨਾਂ ਸਵਾਲਾਂ ਦਾ ਜਵਾਬ ਦੇ। ਪਤਾ ਵਾ ਵੀ ਉਹਨੇ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣੇ। ਇਹੀ ਦੁਨੀਆ ਦੇ ਮੀਡੀਆ ਨੂੰ ਅਸੀਂ ਵਿਖਾਉਣਾ ਵਾ, ਇਹੀ ਦੁਨੀਆ ਨੂੰ ਅਸੀਂ ਦੱਸਣਾ ਵਾ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਇੰਨਾ ਡਰਪੋਕ ਆ ਵੀ ਉਹ ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਦੇ ਜਵਾਬ ਵੀ ਨਹੀਂ ਦੇ ਸਕਦਾ। ਇਹੀ ਸਾਡਾ ਇਹਦੇ ਪਿੱਛੇ ਤਰਕ ਆ। ਠੀਕ ਆ, ਸਟੇਟ ਵੱਡੀ ਆ, ਉਹ ਜਿਸ ਕਿਸਮ ਦਾ ਜ਼ਬਰ ਕਰਨਾ ਚਾਹੂਗੀ ਅਸੀਂ ਪਿੰਡੇ ਤੇ ਹੰਢਾਵਾਂਗੇ। ਜਿਸ ਕਿਸਮ ਦਾ ਉਹਨੇ ਪਹਿਲੋਂ ਕੀਤਾ, ਅਸੀਂ ਉਹ ਵੀ ਪਿੰਡੇ ਤੇ ਹੰਢਾਇਆ। ਔਰ ਬਿਲਕੁਲ ਕਲੀਅਰ ਕੱਟ ਆ, ਚਾਹੇ 23 ਹੋਵੇ ਤੇ ਚਾਹੇ 24 ਹੋਵੇ, ਜੋ ਕੁਝ ਕਿਹਾ ਉਹ ਕੀਤਾ ਵਾ, ਜੋ ਕੁਝ ਹੁਣ ਕਹਾਂਗੇ ਉਹ ਵੀ ਕਰਾਂਗੇ। ਇਹ ਕਰਦੇ ਰਹੇ ਆ। ਇਹ ਸਮਾਂ ਦੱਸੂਗਾ ਉਹਦਾ ਨਿਬੇੜਾ ਕਿਵੇਂ ਹੁੰਦਾ ਹੈਗਾ। ਅੰਤ 'ਚ ਮੈਂ ਤੁਹਾਨੂੰ ਕਹਿ ਦੇਣਾ, ਦੇਖੋ, ਕਈ ਵਾਰੀ ਪਾਪ ਦਾ ਘੜਾ ਭਰ ਜਾਂਦਾ ਹੁੰਦਾ। ਅਨਿਲ ਵਿਜ ਜੀ ਨੇ, ਹਾਂ, ਫੋਟੋ ਵੀ ਰਹਿ ਗਈ, ਕੋਈ ਨਹੀਂ, ਕਰਾ ਲਈਏ। ਅਨਿਲ ਵਿਜ ਜੀ ਨੇ ਕੱਲ੍ਹ ਹਰਿਆਣੇ 'ਚ ਮੰਨ ਲਿਆ ਵੀ ਵਾਕਿਆ ਅਸੀਂ ਪਾਪ ਕਮਾਏ ਆ। ਕਹਿੰਦਾ ਵੀ ਜੇ ਗੋਲੀ ਚੱਲੀ ਆ, ਜੇ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਹੋਇਆ, ਕਹਿੰਦਾ ਮੈਂ ਗ੍ਰਹਿ ਮੰਤਰੀ ਸੀ, ਮੈਂ ਇਸ ਗੱਲ ਤੋਂ ਮੁੱਕਰਦਾ ਨਹੀਂ ਹੈਗਾ। ਮੋਦੀ ਜੀ, ਇਹ ਪਾਪ ਤੁਹਾਡੇ ਮੱਥੇ ਤੋਂ ਕਦੀ ਵੀ ਲੱਥਣਾ ਨਹੀਂ। ਤੁਹਾਡਾ ਆਪ ਦਾ ਅੰਗ ਬੋਲ ਕੇ ਗਿਆ, ਉਹਦੀ ਵੀਡੀਓ ਪਈ ਹੋਈ ਵੀ ਵਾਕਿਆ ਐ ਹੋਇਆ। ਮੈਂ ਕਹਿੰਦਾ ਵਾਕਿਆ ਕੋਈ ਦੇਸ਼ ਦਾ ਸੁਪਰੀਮ ਕੋਰਟ ਹੈ ਤਾਂ ਲਵੇ ਇਸ ਵੀਡੀਓ ਦੇ ਉੱਤੇ ਸ਼ੋਕਾਜ਼ ਨੋਟਿਸ ਦੇ ਦੇ ਵੀ ਆਵੇ, ਪਤਾ ਲੱਗੇ ਵੀ ਆਜ਼ਾਦ ਇੱਥੇ ਕੋਈ ਨਿਆਂਪਾਲਿਕਾ ਵੀ ਹੈਗੀ ਆ। ਪਰ ਨਹੀਂ, ਸਦੀਆਂ ਤੋਂ ਇਸ ਮੁਲਕ ਦੇ ਵਿੱਚ ਹਾਕਮ ਸਦਾ ਬਚਦੇ ਰਹੇ ਨੇ, ਅਦਾਲਤਾਂ ਉਹਨਾਂ ਨੂੰ ਬਚਾਉਂਦੀਆਂ ਰਹੀਆਂ ਨੇ, ਉਹ ਲਗਾਤਾਰ ਘਾਣ ਕਰਦੇ ਰਹੇ ਨੇ। ਔਰ ਇਹ ਘਾਣ ਵੀ ਉਹਨਾਂ ਨੇ ਗਿਣ ਮਿੱਥ ਕੇ ਕੀਤਾ ਲੋਕਾਂ ਨੂੰ ਡਰਾਉਣ ਵਾਸਤੇ, ਭਾਵੇਂ ਅਸੀਂ ਡਰੇ ਨਹੀਂ ਹੈਗੇ। ਤੋ ਜਿਹੜਾ ਪਾਪ ਕਮਾਇਆ ਮੋਦੀ ਜੀ, ਤੁਹਾਨੂੰ ਉਹਦੇ ਰਿਜ਼ਲਟ 4 ਜੂਨ ਨੂੰ ਮਿਲਣੇ ਨੇ। ਤੁਸੀਂ ਇੰਨੇ ਘਬਰਾਏ ਜੇ, ਇੰਨੇ ਡਰੇ ਹੋਏ ਜੇ, ਇੰਨੀਆਂ ਕੋਝੀਆਂ ਹਰਕਤਾਂ ਤੇ ਆਏ ਹੋਏ ਜੇ, ਇੰਨੀ ਅਸੀਂ ਉਮੀਦ ਵੀ ਨਹੀਂ ਸੀ ਕੀਤੀ ਹੈਗੀ। ਅੰਤ 'ਚ ਮੋਦੀ ਜੀ ਤੁਸੀਂ ਆ ਜਾਓ, ਬਹੁਤ ਵਧੀਆ, ਤੁਹਾਡੇ ਨਾਲ ਤੇ ਹੱਥ ਸਾਡੇ ਲੱਗੇ ਹੋਏ ਆ। ਹੁਣ ਕਈ ਗੁੱਸਾ ਕਰ ਜਾਣਗੇ ਤੇ ਇਹਨੂੰ ਤਾਂ ਅਸੀਂ ਨੁੱਕਰੇ ਲਾਉਣਾ। ਉਹ ਜਿਹਦੇ ਨਾਲ ਹੱਥ ਲੱਗੇ ਹੋਣ ਉਹ ਸੌਖਾ ਹੁੰਦਾ।
ਭਾਵੇਂ ਤੁਸੀਂ ਆ ਜਾਓ ਤੇ ਭਾਵੇਂ ਮਗਰੋਂ ਹੋਰ ਕੋਈ ਆ ਜਾਏ, ਤੁਹਾਡੇ ਨਾਲ ਵਾਅਦਾ ਕਰਨੇ ਆ, ਇਹ ਅੰਦੋਲਨ ਜਿੱਤ 'ਚ ਬਦਲਾਂਗੇ। ਮੋਦੀ ਜੀ, ਤੁਸੀਂ ਥੁੱਕਿਆ ਸਾਡੇ ਸਾਹਮਣੇ ਚੱਟਿਆ ਵਾ। ਤੁਸੀਂ ਅੰਬਾਨੀ ਅਡਾਨੀ ਦੇ ਯਾਰ ਸੀ, ਤੁਹਾਨੂੰ ਅਸੀਂ ਗਾਲਾਂ ਕੱਢਦੇ ਦੇਖਿਆ ਉਹਨਾਂ ਨੇ। ਤੁਸੀਂ ਹਿੰਦੂ ਮੁਸਲਮ ਕਹਿੰਦੇ ਸੀ, ਤੁਸੀਂ ਟੀਵੀ ਚੈਨਲਾਂ ਤੇ ਬਾਈਟ ਲੱਗ ਗਏ ਵੀ ਮੈਂ ਕਦੋਂ ਹਿੰਦੂ ਮੁਸਲਮ ਕਰਦਾ। ਤੁਹਾਡਾ ਥੁੱਕਿਆ ਤੁਹਾਨੂੰ ਚੱਟਣਾ ਪੈ ਗਿਆ। ਜਿਹੜੇ ਅੱਜ ਵੀ ਬੁੱਧੀਜੀਵੀ ਪਰਸੈਪਸ਼ਨ ਬਣਾਉਂਦੇ ਨੇ, ਇਹ ਮੋਰਚੇ ਦਾ ਰਿਜ਼ਲਟ ਨਹੀਂ ਆ ਸਕਦਾ, ਆਊਗਾ ਰਿਜ਼ਲਟ ਤੁਹਾਡੇ ਹੁੰਦੇ ਆਊਗਾ। ਜੇ ਤੁਹਾਡੀਆਂ ਪਹਿਲੀਆਂ ਪਰਸੈਪਸ਼ਨਾਂ ਅਸੀਂ ਬਦਲ ਦਿੱਤੀਆਂ ਤੇ ਅਸੀਂ ਆਹ ਲੋਕਾਂ ਤੇ ਆਸ ਰੱਖਦੇ ਹਾਂ, ਆਹ ਲੋਕਾਂ ਤੇ ਸਾਨੂੰ ਯਕੀਨ ਆ ਵੀ ਹੋਣ ਵਾਲੀਆਂ ਪਰਸੈਪਸ਼ਨਾਂ ਵੀ ਬਦਲ ਕੇ ਰੱਖ ਦਾਂਗੇ, ਇੱਥੋਂ ਜਿੱਤ ਕੇ ਜਾਵਾਂਗੇ। ਆਹ ਫੋਟੋ ਰਹਿ ਗਈ ਆ, ਬਾਹਾਂ ਕਹਿੰਦੇ ਖੜੀਆਂ ਕਰ ਲਓ, ਝੰਡੇ ਝੁੰਡੇ ਕਹਿੰਦੇ ਤਾਂਹ ਕਰ ਲਓ ਬਈ। ਚੱਲ ਵੀ ਕਾਕਾ, ਬਹੁਤ ਵਧੀਆ।
ਇਹਨੂੰ ਖਤਮ ਕਰਨ ਤੇ ਉਤਾਰ ਕੇ ਆ ਜਾਓ। ਸੁਣ ਲਿਆ? ਇਹਨੂੰ ਸੁਣੀ ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ। ਮੈਂ ਤਾਂ ਸੁਣਦਾ ਨਹੀਂ।
ਹਾਂਜੀ, ਬਸ ਅੰਤ 'ਚ ਸਾਡੀ ਆਗੂ ਟੀਮ ਨੂੰ ਇੰਨਾ ਯਕੀਨ ਨਹੀਂ ਸੀ ਤੁਸੀਂ ਇੰਨਾ ਚਿਰ ਬਹਿ ਜਾਓਗੇ। ਜੋ ਉਹਨਾਂ ਪੰਡਾਲ ਲਾਇਆ, ਤੁਸੀਂ ਉਹ ਝੂਠਾ ਸਾਬਤ ਕਰ ਗਏ। ਸ਼ਾਇਦ ਅਗਲੀ ਵਾਰੀ ਵੱਡਾ ਦੇ ਦਿਓ ਕਰਕੇ ਵੱਡਾ ਪੰਡਾਲ ਲਾ ਦਈਏ ਤੇ ਤੁਸੀਂ ਉਹ ਵੀ ਭਰ ਦੇਣਾ ਤੇ ਸ਼ਾਇਦ ਫੇਰ ਦੁਬਾਰਾ ਸਾਨੂੰ ਮਾਫੀ ਮੰਗਣੀ ਪਏ। ਮੈਂ ਤੁਹਾਡਾ ਰਿਣੀ ਆ, ਧੰਨਵਾਦੀ ਆ ਔਰ ਬੇਨਤੀ ਕਰਦਾ ਵੀ ਆਪਾਂ ਕੱਲ੍ਹ ਪ੍ਰਧਾਨ ਮੰਤਰੀ ਦੇ ਪ੍ਰੋਗਰਾਮ ਨੂੰ ਜਾਣਾ, ਰੇਲਾਂ ਖੁੱਲ੍ਹ ਗਈਆਂ, ਮਗਰੋਂ ਜਾਇਆ ਜਾ ਸਕਦਾ। ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਰਹਿਣ ਦੀ ਕਿਰਪਾਲਤਾ ਕੀਤੀ ਜਾਵੇ। ਮੇਰੇ ਵੱਲੋਂ ਦੋਵਾਂ ਫੋਰਮਾਂ ਦੇ ਆਗੂ ਸਾਹਿਬਾਨਾਂ ਦਾ, ਸੰਗਤ ਦਾ ਬਹੁਤ ਬਹੁਤ ਧੰਨਵਾਦ। ਪ੍ਰੈਸ ਵਾਲਿਆਂ ਨੂੰ ਬੇਨਤੀ ਆ, ਰੈਲੀ ਮੁੱਕਣ ਤੋਂ ਬਾਅਦ ਇੱਥੇ ਹੀ ਚਾਰ ਸਵਾਲ ਕਰ ਲਿਓ, ਸਾਰੀ ਲੀਡਰਸ਼ਿਪ ਬੈਠੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ।
ਅੰਦੋਲਨ ਬਾਰੇ ਸਰ ਅਸੀਂ ਗੱਲ ਕਰਦੇ ਹਾਂ ਕਿ ਕਾਫੀ ਲੰਬਾ ਸਮਾਂ ਹੋ ਚੁੱਕਿਆ ਅੰਦੋਲਨ ਨੂੰ ਚੱਲਦੇ ਹੋਏ, ਤੇ ਸਰਕਾਰਾਂ ਨੂੰ ਵੀ ਥੋੜ੍ਹੀ ਈਨ ਮੰਨਣੀ ਚਾਹੀਦੀ ਹੈ ਕਿ ਕਿਸਾਨਾਂ ਦੇ ਕਾਨੂੰਨ ਜਿਵੇਂ ਵੀ ਹੈਗੇ ਆ ਹਨਾ, ਜੋ ਵੀ ਇਹਨਾਂ ਦੇ ਪੱਖੀ ਕਾਨੂੰਨ ਹੈ ਉਹ ਬਣਾਏ ਜਾਣ, ਨਾ ਕਿ ਇਹਨਾਂ ਦੇ ਕੋਈ ਵਿਰੁੱਧ ਕਾਨੂੰਨ ਬਣਾਏ ਜਾਣ। ਤੇ ਸਰਕਾਰਾਂ ਦੇ ਨਾਲ ਨਾਲ ਹਨਾ ਕਿਸਾਨਾਂ ਨੂੰ ਵੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਕਿ ਜਦੋਂ ਵੀ ਤੁਸੀਂ ਖੇਤਾਂ ਵਗੈਰਾ 'ਚ ਆਪਣੇ 'ਚ ਅੱਗ ਲਾਉਂਦੇ ਆ ਹਨਾ, ਤਾਂ ਵਾਤਾਵਰਨ ਦਾ ਧਿਆਨ ਰੱਖਦੇ ਹੋਏ ਜੀ, ਤਾਂ ਖੇਤਾਂ ਦੀਆਂ ਸਾਈਡਾਂ ਨੂੰ ਪਹਿਲਾਂ ਵਾਹ ਦਿੱਤਾ ਜਾਵੇ ਹਨਾ, ਤਾਂ ਕਿ ਜਿਹੜੇ ਸਾਈਡਾਂ 'ਚ ਰੁੱਖ ਲੱਗੇ ਹੋਏ ਹਨ ਜੀ, ਉਹ ਰੁੱਖ ਨਾ ਫੂਕਣ। ਕਿਉਂਕਿ ਹੁਣ ਦੇਖੋ ਤੁਸੀਂ, ਤਾਪਮਾਨ ਬਹੁਤ ਹੀ ਵੱਧ ਚੁੱਕਿਆ ਹੈਗਾ ਹਨਾ। ਇਹ ਤਾਪਮਾਨ ਤਾਂ ਹੀ ਆਪਣੇ ਕੰਟਰੋਲ ਵਿੱਚ ਆ ਸਕਦਾ ਜੇ ਵੱਧ ਤੋਂ ਵੱਧ ਰੁੱਖ ਹੋਣਗੇ ਜੀ। ਤਾਂ ਕਿ ਇਹ ਰੁੱਖਾਂ ਨੂੰ ਮਤਲਬ ਅੱਗ ਨਾ ਲਾਈ ਜਾਵੇ ਤੇ ਵੱਧ ਤੋਂ ਵੱਧ ਰੁੱਖ ਲਾਏ ਜਾਣ। ਕਿਸਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀ ਮੋਟਰਾਂ ਤੇ ਹਨਾ ਜਾਂ ਆਪਣੇ ਕਿੱਲੇ ਪ੍ਰਤੀ ਕੁਛ ਨਾ ਕੁਛ ਦਰਖਤ ਜ਼ਰੂਰ ਲਗਾਏ ਜਾਣ, ਤਾਂ ਜੋ ਵਾਤਾਵਰਨ ਦਾ ਜਿਹੜਾ ਤਾਪਮਾਨ ਹੈ ਉਹ ਕੰਟਰੋਲ ਵਿੱਚ ਰਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ?
ਰਿਸ਼ਪਾਲ ਸਿੰਘ ਕਵੀਸ਼ਰ, ਕੋਟਲਾ ਸਦਰ ਜੀ, ਅੰਮ੍ਰਿਤਸਰ ਜ਼ਿਲ੍ਹਾ।
ਕੀ ਕਹਿਣਾ ਚਾਹੋਗੇ?
ਮੋਦੀ ਨੂੰ ਕੋਈ ਇਤਿਹਾਸ ਵਿੱਚੋਂ ਕੋਈ ਗੱਲ ਕਹਿਣੀ ਚਾਹੁੰਦੇ ਆ ਕਿ ਤੂੰ ਅਜੇ ਵੀ ਸਮਝ ਆ ਜਨਤਾ ਦੇ ਜੋ ਜ਼ੁਲਮ ਕਰ ਰਿਹਾ ਹੈ, ਕਿਉਂਕਿ ਕਿਸੇ ਵਿਦਵਾਨ ਨੇ ਬਹੁਤ ਸੋਹਣਾ ਲਿਖਿਆ ਕਿ ਅੱਤ ਤੇ ਖੁਦਾ ਦਾ ਵੈਰ ਹੁੰਦਾ ਏ। ਇਸ ਕਰਕੇ ਮੋਦੀ ਨੂੰ ਇੱਕ ਬੇਨਤੀ ਕਰਦੇ ਆ, ਇੱਕ ਕਵੀਸ਼ਰ ਹੋਣ ਦੇ ਨਾਤੇ, ਹੁੰਦਾ ਅੱਤ ਖੁਦਾ ਦਾ ਵੈਰ ਪੱਕਾ, ਚਲੀ ਆਵਦੀ ਰੀਤ ਸੰਸਾਰ ਦੀ ਹੈ। ਲਿਖਿਆ ਹੋਇਆ ਇਤਿਹਾਸ ਦੀ ਹਿੱਕ ਉੱਤੇ, ਹਾਰ ਹੋਵੰਦੀ ਸਦਾ ਹੰਕਾਰ ਦੀ ਹੈ। ਮੌਤ ਜਿਸ ਦੇ ਸਿਰ ਤੇ ਆਣ ਕੂਕੇ, ਹੱਦੋਂ ਵੱਧ ਉਡਾਰੀਆਂ ਮਾਰਦੀ ਹੈ। ਸਦਾ ਰਹਿੰਦੀ ਨਹੀਂ ਕਾਇਮ ਉਹ ਬਾਦਸ਼ਾਹੀ, ਤੇ ਪਰਜਾ ਉੱਤੇ ਜੋ ਜ਼ੁਲਮ ਗੁਜ਼ਾਰਦੀ ਹੈ। ਮਹਾਰਾਜ ਨੇ ਬਾਣੀ ਵਿੱਚ ਵੀ ਲਿਖਿਆ ਏ, ਕਿਸੇ ਕੋਲੋਂ ਭੈ ਨਹੀਂ ਲੈਣਾ ਤੇ ਨਾ ਕਿਸੇ ਨੂੰ ਭੈ ਦੇਣਾ ਏ। ਇਹ ਜਿਹੜਾ ਕਲਗੀਆਂ ਵਾਲੇ ਦਾ ਖਾਲਸਾ ਏ ਮੋਦੀਆ, ਇਹ ਕਿਸੇ ਤੋਂ ਅਜੇ ਤੱਕ ਡਰਿਆ ਨਹੀਂ ਹੈ। ਇਹਨੇ ਬੜੇ ਬੜੇ ਮੈਦਾਨ ਫਤਿਹ ਕੀਤੇ ਨੇ। ਇਸ ਕਰਕੇ ਇਹ ਖਾਲਸੇ ਨੂੰ ਤੂੰ ਜਾਣਦਾ ਨਹੀਂ ਹੈ। ਇਹ ਖਾਲਸੇ ਨੇ ਸਿਰ ਧੜ ਦੀਆਂ ਬਾਜ਼ੀਆਂ ਲਾ ਕੇ ਮੈਦਾਨ ਫਤਿਹ ਕੀਤੇ ਨੇ। ਸਾਵੇਂ ਤੱਕ ਕੇ ਦੁੱਖ ਮੁਸੀਬਤਾਂ ਨੂੰ ਤੇ ਦਿਲ ਕਦੇ ਨਾ ਛੱਡਿਆ ਖਾਲਸੇ ਨੇ। ਇਹਦੇ ਵੱਲ ਜਿਸ ਵੇਖਿਆ ਅੱਖ ਕੈਰੀ, ਫਸਤਾ ਉਸ ਦਾ ਵੱਢਿਆ ਖਾਲਸੇ ਨੇ। ਇਹਦੇ ਰਾਹ ਵਿੱਚ ਕੰਡੇ ਸੀ ਜਿਸ ਬੀਜੇ, ਕੰਡਾ ਉਸ ਦਾ ਕੱਢਿਆ ਖਾਲਸੇ ਨੇ। ਇਹਦੇ ਵੱਲ ਜਿਸ ਲਾਲ ਕਿਲੇ ਤੋਂ ਕਿਲਾ ਜਮਰੌਦ ਤੀਕਰ ਤੇ ਝੰਡਾ ਕੇਸਰੀ ਗੱਡਿਆ ਖਾਲਸੇ ਨੇ। ਸੋ ਇਹ ਗੁਰੂ ਦਾ ਖਾਲਸਾ ਏ, ਇਹਨੂੰ ਮਾਰਨ ਵਾਲੇ ਮੁੱਕ ਗਏ, ਇਹ ਕਦੀ ਮੁੱਕ ਨਹੀਂ ਸਕਦਾ। ਇਸ ਕਰਕੇ ਇਹ ਮਹਾਰਾਜ ਨੇ ਸਾਜਿਆ ਏ, ਉਹਦੀ ਮੌਜ ਆ ਖਾਲਸੇ ਦੀ। ਇਹਦੇ ਅਗਾੜੀ ਤੂੰ ਇਹਨਾਂ ਦੀ ਈਨਾਂ ਮੰਨ ਕੇ ਤੇ ਆਪਣੀਆਂ ਭੁੱਲਾਂ ਬਖਸ਼ਾ ਲੈ, ਇਸੇ ਵਿੱਚ ਹੀ ਤੇਰਾ ਭਲਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਗੂ ਬਚਿੱਤਰ ਸਿੰਘ ਸੂਰਵਿੰਡ, ਜ਼ਿਲ੍ਹਾ ਤਰਨਤਾਰਨ ਦਾ। ਅੱਜ ਜੋ 100 ਦਿਨ ਹੋ ਗਿਆ ਵਾ, ਇਹ ਵੇਖ ਹੀ ਲਿਆ ਅੱਜ ਮੋਦੀ ਸਰਕਾਰ ਨੇ ਜੋ ਸਾਡੇ ਤੇ 100 ਦਿਨ ਤੋਂ ਅਤਿਆਚਾਰ ਹੋ ਰਿਹਾ ਸੀ। ਅੱਜ ਬਹੁਤ ਵੱਡੀ ਲੱਖਾਂ, ਤੁਹਾਂ ਵੇਖਿਆ ਕਿੰਨੀ ਸੰਗਤ ਆ। ਇਹ ਜੋ ਅਸੀਂ ਇਹ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਜੇਕਰ ਤੂੰ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਸਾਡੀ ਦਿੱਲੀ 'ਚ, ਕੱਲ੍ਹ ਨੂੰ ਤੈਨੂੰ ਅਸੀਂ ਪਟਿਆਲੇ 'ਚ ਨਹੀਂ ਵੜਨ ਦਾਂਗੇ, ਤੈਨੂੰ ਜਲੰਧਰ 'ਚ ਨਹੀਂ ਵੜਨ ਦਾਂਗੇ। ਭਾਜਪਾ ਦਾ ਤੁਹਾਂ ਵੇਖਿਆ ਵਾ, ਅਸੀਂ ਦਬਲ ਕੇ ਵਿਰੋਧ ਕਰਨ ਡਏ ਆ। ਬਿੱਟੂ ਜਿਹੜਾ ਬੁੱਚੜ ਦਾ ਪੁੱਤ ਆ, ਪੋਤਰਾ ਬੁੱਚੜ ਦਾ, ਉਹਨੂੰ ਵੀ ਅਸੀਂ ਭਜਾਇਆ ਵਾ, ਹੰਸਰਾਜ ਨੂੰ ਭਜਾਇਆ ਵਾ, ਮੰਨਾ ਮੀਆਂਵਿੰਡ ਵਾਲਾ ਉਹਨੂੰ ਭਜਾਇਆ ਵਾ। ਜੋ ਅਸੀਂ ਇਹਨਾਂ ਦੀਆਂ ਗਲਤ ਨੀਤੀਆਂ ਕਾਰਨ ਭਾਜਪਾ ਨੂੰ ਅਸੀਂ ਜਿਹੜੀ ਆ ਵੋਟ ਨਹੀਂ ਪਾਵਾਂਗੇ। ਅਸੀਂ ਆਉਣ ਵਾਲੀਆਂ ਸਰਕਾਰਾਂ ਤੋਂ ਇਹੋ ਆਸ ਰੱਖਾਂਗੇ ਵੀ ਸਾਡੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗੀਆਂ ਮੰਗਾਂ, ਜਿਹੜੀਆਂ ਸਾਡੀਆਂ ਮੰਗੀਆਂ ਮੰਗਾਂ ਵਾ, ਉਹ ਸਾਨੂੰ ਦਿਓ, ਸਾਡੇ ਨਾਲ ਝੂਠੇ ਵਾਅਦੇ ਨਾ ਕਰਿਓ, ਨਹੀਂ ਤੇ ਅਸੀਂ ਗਲ 'ਚ ਸਾਫਾ ਪਾ ਕੇ ਆਪਣੇ ਜਿਹੜੇ ਆ ਹੱਕ ਲਵਾਂਗੇ। ਇਹ ਜਿਹੜਾ ਸੰਘਰਸ਼ ਜਾਰੀ ਰਹੂਗਾ ਜਿੰਨਾ ਚਿਰ ਸਾਨੂੰ ਸਾਡੀਆਂ ਮੰਗਾਂ ਨਾ ਪੂਰੀਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।